ਪਾਕਿਸਤਾਨ ਦਾ ਇੱਕ ਹੋਰ ਝੂਠ ਬੇਨਕਾਬ, ਆਪਣੇ ਹੀ ਲੋਕਾਂ ਨੂੰ ਬਣਾ ਰਹੇ ਨੇ ਬੇਵਕੂਫ। ਦੱਸ ਦਈਏ ਕਿ ਆਦਮਪੁਰ ਡਿਫੈਂਸ ਸਿਸਟਮ ਬਾਰੇ ਦਿੱਤਾ ਜਾ ਰਿਹਾ ਪਾਕਿਸਤਾਨ ਦੇ ਵਿੱਚ ਗਲਤ ਬਿਆਨ। ਇਸ ਖਬਰ ਨੂੰ ਸ਼ੁਰੂ ਤੋਂ ਲੈ ਕੇ ਆਖਰ ਤੱਕ ਵੇਖਣਾ। POSU-NAMA ਚੈਨਲ ਤੁਹਾਨੂੰ ਪਲ-ਪਲ ਦੀ ਖਬਰ ਭਾਰਤ ਪਾਕਿਸਤਾਨ ਦੀ ਇਸ ਖਿੱਚੋਤਾਣ ਦੀ ਘਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਿਹਾ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਬਿਆਨਬਾਜ਼ੀ ਦੀ ਸਵੇਰੇ ਅਸੀਂ ਗੋਦੀ ਮੀਡੀਆ ਨੂੰ ਲੈ ਕੇ ਵੀ ਗੱਲਬਾਤ ਕੀਤੀ ਹੈ ਕਿ ਗਲਤ ਬਿਆਨਬਾਜ਼ੀ ਦਾ ਤੁਹਾਡੇ ਸਾਡੇ ਦੇਸ਼ਾਂ ਦੇ ਉੱਪਰ ਕਿਸ ਤਰ੍ਹਾਂ ਦਾ ਅਸਰ ਹੁੰਦਾ ਹੈ, ਖਾਸ ਕਰਕੇ ਲੋਕਾਂ ਦੇ ਉੱਪਰ। ਇਸੇ ਤਰ੍ਹਾਂ ਪਾਕਿਸਤਾਨ ਵੀ ਕਿਤੇ ਨਾ ਕਿਤੇ ਗਲਤ ਬਿਆਨਬਾਜ਼ੀ ਕਰਕੇ ਆਪਣੇ ਲੋਕਾਂ ਨੂੰ ਖੁਸ਼ ਕਰਨ ਦੇ ਚੱਕਰ ਵਿੱਚ ਲੱਗਾ ਹੋਇਆ ਹੈ ਔਰ ਦੱਸ ਰਿਹਾ ਹੈ ਕਿ ਆਦਮਪੁਰ ਡਿਫੈਂਸ ਸਿਸਟਮ ਹੈ ਔਰ ਉਸ ਦੇ ਬਾਰੇ ਉਹ ਗਲਤ ਬਿਆਨਬਾਜ਼ੀ ਕਰਕੇ ਆਪਣੇ ਲੋਕਾਂ ਨੂੰ ਖੁਸ਼ ਕਰਨ ਦੇ ਚੱਕਰ ਵਿੱਚ ਹੈ। ਦੱਸ ਦਈਏ ਕਿ ਆਦਮਪੁਰ ਦਾ ਜਿਹੜਾ ਡਿਫੈਂਸ ਸਿਸਟਮ ਹੈ ਐਸ ਚਾਰ ਸੌ, ਉਸ ਨੂੰ ਤਬਾਹ ਕਰ ਦਿੱਤਾ ਗਿਆ ਹੈ। ਪਾਕਿਸਤਾਨ ਦੇ ਵਿੱਚ ਇਹ 'ਚ ਝੂਠੀ ਖਬਰ ਫੈਲਾਈ ਜਾ ਰਹੀ ਹੈ, ਜਦਕਿ ਅਜਿਹਾ ਕੁਝ ਵੀ ਨਹੀਂ ਹੈ। ਪਾਕਿਸਤਾਨ ਦੇ ਲੋਕ ਵੀ ਜਾਣਦੇ ਨੇ ਕਿ ਸਾਡਾ ਮੀਡੀਆ ਜਿਹੜਾ ਹੈ ਉਹ ਝੂਠ ਤੇ ਝੂਠ ਬੋਲੀ ਜਾ ਰਿਹਾ ਹੈ। ਔਰ ਦੂਜੇ ਪਾਸੇ ਭਾਰਤੀ ਫੌਜ ਵੱਲੋਂ, ਭਾਰਤੀ ਫੌਜ ਦੇ ਬੁਲਾਰਿਆਂ ਵੱਲੋਂ ਇਸ ਗੱਲ ਨੂੰ ਬਿਲਕੁਲ ਨਕਾਰ ਦਿੱਤਾ ਕਿ ਆਦਮਪੁਰ ਦਾ ਐਸ ਚਾਰ ਸੌ ਡਿਫੈਂਸ ਸਿਸਟਮ ਪੂਰੀ ਤਰ੍ਹਾਂ ਕਾਇਮ ਹੈ ਔਰ ਉਹਨਾਂ ਦੀਆਂ ਮਿਜ਼ਾਈਲਾਂ ਨੂੰ ਤਾਂ ਇੱਥੇ ਤੱਕ ਪਹੁੰਚਣ ਹੀ ਨਹੀਂ ਦਿੱਤਾ ਗਿਆ। ਸੋ ਦੋਸਤੋ, ਇਸ ਖਬਰ ਦੇ ਬਾਰੇ ਪਾਕਿਸਤਾਨ ਦੇ ਵਿੱਚ ਬੜਾ ਗਲਤ ਪ੍ਰਚਾਰ ਕੀਤਾ ਜਾ ਰਿਹਾ। ਭਾਰਤ ਪਾਕ ਵਿਚਾਲੇ ਬਣੀ ਤਣਾਅਪੂਰਨ ਸਥਿਤੀ ਦਰਮਿਆਨ ਪਾਕਿਸਤਾਨ ਵੱਲੋਂ ਲਗਾਤਾਰ ਆਪਣੇ ਸ਼ਹਿਰੀਆਂ ਨੂੰ ਡਰੋਨਾਂ ਵੱਲੋਂ ਨਿਸ਼ਾਨਾ ਬਣਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਔਰ ਹਾਲਾਂਕਿ ਪਾਕਿਸਤਾਨ ਦੀ ਹਰੇਕ ਕੋਸ਼ਿਸ਼ ਜਿਹੜੀ ਹੈ ਉਹ ਨਾਕਾਮ ਹੋ ਰਹੀ ਹੈ। ਭਾਰਤੀ ਏਅਰ ਡਿਫੈਂਸ ਦੇ ਐਸ ਚਾਰ ਸੌ ਵੱਲੋਂ ਨਾਕਾਮ ਕੀਤੇ ਜਾਣ ਦੀ ਖਬਰ ਨੂੰ ਲੈ ਕੇ ਅੱਜ ਚਾਰੇ ਪਾਸੇ ਭਾਰਤੀ ਮੀਡੀਆ ਦਾ ਜਿਹੜਾ ਕਹਿ ਸਕਦੇ ਹਾਂ ਕਿ ਉਹ ਕ੍ਰਿਟੀਸਾਈਜ਼ ਹੋ ਰਿਹਾ ਹੈ ਔਰ ਬੜੀ ਹਾਸੋਹੀਣੀ ਖਬਰ ਹੈ ਔਰ ਦਾਅਵਾ ਵੀ ਉਹਨਾਂ ਦਾ ਬੜਾ ਮਜ਼ਾਕੀਆ ਹੈ ਕਿ ਜੇ ਐਫ ਸਤਾਰਾਂ ਲੜਾਕੂ ਜਹਾਜ਼ਾਂ ਰਾਹੀਂ ਦਾਗੀ ਗਈ ਹਾਈਪਰਸੋਨਿਕ ਮਿਜ਼ਾਈਲ ਵੱਲੋਂ ਭਾਰਤ ਦੇ ਆਦਮਪੁਰ ਸਥਿਤ ਐਸ ਚਾਰ ਸੌ ਡਿਫੈਂਸ ਸਿਸਟਮ ਨੂੰ ਤਬਾਹ ਕਰ ਦਿੱਤਾ ਹੈ। ਇਹ ਦਾਅਵਾ ਪਾਕਿਸਤਾਨ ਦੀ ਸਰਕਾਰੀ ਏਜੰਸੀ ਕਰ ਰਹੀ ਹੈ। ਇੱਕ ਚੀਨੀ ਨਿਊਜ਼ ਏਜੰਸੀ ਨੇ ਕੀਤਾ ਹੈ। ਪਾਕਿਸਤਾਨ ਦੇ ਜੇ ਐਫ ਸਤਾਰਾਂ ਥੰਡਰ ਜੈਟ ਨੇ ਹਾਈਪਰਸੋਨਿਕ ਸਿਸਟਮ ਨਾਲ ਹਮਲਾ ਕਰਕੇ, ਦੇਖੋ ਤੁਸੀਂ ਕਿੱਡਾ ਵੱਡਾ ਝੂਠ ਬੋਲ ਕੇ ਆਪਣੇ ਦੇਸ਼ ਦੇ ਲੋਕਾਂ ਨੂੰ ਗੁੰਮਰਾਹ ਇਹ ਲੋਕ ਕਰ ਰਹੇ ਨੇ। ਔਰ ਸਾਡੇ ਵੀ ਇੱਥੇ ਗੋਦੀ ਮੀਡੀਆ ਦੇ ਬਾਰੇ ਚਰਚਾਵਾਂ ਹੋ ਰਹੀਆਂ ਨੇ। ਹਾਲਾਂਕਿ ਸਾਡੇ ਵਿਦੇਸ਼ ਮੰਤਰੀ ਨੇ ਬਿਲਕੁਲ ਇਸ ਨੂੰ ਕਿਹਾ ਕਿ ਤੁਹਾਨੂੰ ਸੂਤਰਾਂ ਦੇ ਹਵਾਲੇ ਤੋਂ ਕੋਈ ਵੀ ਖਬਰ ਆਵੇ, ਉਹ ਬਿਲਕੁਲ ਨਹੀਂ ਲਗਾਉਣੀ। ਜੋ ਸਰਕਾਰੀ ਖਬਰ ਹੈ, ਜੋ ਸਹੀ ਖਬਰ ਹੈ, ਉਹੀ ਲਾਉਣੀ ਹੈ। ਐਵੇਂ ਵਧਾ ਚੜਾ ਕੇ ਤੁਸੀਂ ਖਬਰ ਨਹੀਂ ਲਾਉਣੀ। ਔਰ ਦੋਸਤੋ, ਇਹ ਆਪਣੇ ਆਪ ਵਿੱਚ ਇੱਕ ਬਹੁਤ ਵੱਡੀ ਖਬਰ ਹੈ, ਕਿਉਂਕਿ ਪਾਕਿਸਤਾਨ ਦੇ ਦਾਅਵੇ ਕਈ ਉਹਨਾਂ ਨੇ ਕੀਤੇ ਹੈ, ਲੇਕਿਨ ਉਹਨਾਂ ਦਾਅਵਿਆਂ ਦੇ ਵਿੱਚ ਸੱਚਾਈ ਜਿਹੜੀ ਹੈ ਉਹ ਨਾ ਮਾਤਰ ਹੁੰਦੀ ਹੈ। ਅਸੀਂ ਇਹ ਨਹੀਂ ਕਹਿੰਦੇ ਕਿ ਪਾਕਿਸਤਾਨ ਦੇ ਵੱਲੋਂ ਹਮਲਿਆਂ ਦਾ ਜਵਾਬ ਨਹੀਂ ਦਿੱਤਾ ਜਾ ਰਿਹਾ, ਦਾਗੀਆਂ ਜਾ ਰਹੀਆਂ ਨੇ ਮਿਜ਼ਾਈਲਾਂ ਉਹਨਾਂ ਦੀਆਂ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਔਰ ਅਲੱਗ-ਅਲੱਗ ਏਰੀਏ ਦੇ ਵਿੱਚ ਗਿਰਦੀਆਂ ਵੀ ਨੇ ਔਰ ਕੁਝ ਭਾਰਤੀ ਸੈਨਾ ਵੱਲੋਂ ਉਸ ਨੂੰ ਡਿਫਿਊਜ਼ ਵੀ ਕੀਤਾ ਜਾ ਰਿਹਾ। ਕੁੱਲ ਮਿਲਾ ਕੇ ਜਿਹੜੀ ਸੱਚੀ ਖਬਰ ਹੈ ਨਾ, ਉਹੀ ਲੋਕਾਂ ਤੱਕ ਪਹੁੰਚਣੀ ਚਾਹੀਦੀ ਹੈ। ਐਵੇਂ ਲੋਕਾਂ ਨੂੰ ਤੁਸੀਂ ਆਪਣੇ ਦੇਸ਼ ਦੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ, ਐਵੇਂ ਲੋਕਾਂ ਨੂੰ ਧੋਖੇ ਦੇ ਵਿੱਚ ਰੱਖ ਰਹੇ ਹੋ ਕਿ ਇਦਾਂ ਹੋ ਗਿਆ, ਇਦਾਂ ਹੋ ਗਿਆ। ਸੱਚਾਈ ਇਹੀ ਹੈ ਕਿ ਅਜਿਹਾ ਕੁਝ ਵੀ ਨਹੀਂ ਹੋਇਆ। ਹੁਣ ਪਿਛਲੇ ਦਿਨੀ ਤੁਸੀਂ ਦੇਖੋ ਕਿ ਇੱਕ ਪਾਕਿਸਤਾਨ ਦਾ ਜਹਾਜ਼ ਗਿਰ ਗਿਆ। ਕਹਿਣ ਨੂੰ ਤਾਂ ਅਸੀਂ ਇਹ ਵੀ ਕਹਿ ਸਕਦੇ ਸੀ ਕਿ ਆਰਮੀ ਨੇ ਗੇਰਿਆ, ਬਿਲਕੁਲ ਨਹੀਂ ਗੇਰਿਆ ਆਰਮੀ ਨੇ ਜੀ। ਉਸ ਜਹਾਜ਼ ਦਾ ਪੈਟਰੋਲ ਖਤਮ ਹੋਣ ਤੋਂ ਬਾਅਦ ਉਹ ਗਿਰਿਆ ਹੈ। ਜੇ ਐਵੇਂ ਅਸੀਂ ਉਸ ਨੂੰ ਵੱਡੀ ਖਬਰ ਬਣਾ ਬਣਾ ਕੇ ਲੋਕਾਂ ਵਿੱਚ ਕਰੀਏ ਤਾਂ ਸ਼ਾਇਦ ਇਹ ਸਾਡੇ ਲਈ ਵੀ ਬਹੁਤ ਬੁਰੀ ਗੱਲ ਹੋਵੇਗੀ। ਸੋ ਸੱਚਾਈ ਜਿਹੜੀ ਹੈ ਇਹਨਾਂ ਦਿਨਾਂ ਦੇ ਵਿੱਚ, ਦੇਖੋ ਮੀਡੀਆ ਇਹਨਾਂ ਦਿਨਾਂ ਦੇ ਵਿੱਚ ਬਹੁਤ ਕਾਰਗਰ ਹੈ। ਲੋਕ ਘਰਾਂ 'ਚ ਬੈਠੇ ਨੇ, ਅੰਦਰ ਬੰਦ ਨੇ ਔਰ ਕੰਮਕਾਜ ਕਰਦੇ ਨੇ, ਮੋਬਾਈਲਾਂ ਤੇ ਇੱਕ ਦੂਜੇ ਦੀ ਅਪਡੇਟ ਦੇਖਦੇ ਨੇ। ਜੇ ਆਪਾਂ ਗਲਤ ਪ੍ਰਚਾਰ ਕਰਾਂਗੇ, ਜਦੋਂ ਸਹੀ ਅੰਕੜੇ ਆਉਣਗੇ ਤਾਂ ਤੁਹਾਡੇ ਲੋਕ ਹੀ ਤੁਹਾਨੂੰ ਪੁੱਛਣਗੇ ਵੀ ਤੁਸੀਂ ਸਰਕਾਰੀ ਬਿਆਨ ਆ ਦਿੱਤਾ ਸੀ, ਦੱਸੋ ਇਸ ਬਿਆਨ ਦੇ ਪਿੱਛੇ ਕੀ ਸੱਚਾਈ ਹੈ। ਫਿਰ ਫਿਰ ਝੂਠੇ ਬਿਆਨਾਂ ਨੂੰ ਲੈ ਕੇ ਸਾਨੂੰ ਮੂੰਹ ਛੁਪਾਉਣਾ ਬਹੁਤ ਮੁਸ਼ਕਲ ਹੋ ਜਾਏਗਾ। ਸੋ ਇਸ ਕਰਕੇ ਇਹ ਇਸ ਵੇਲੇ ਦੀ ਵੱਡੀ ਖਬਰ ਹੈ ਕਿ ਪਾਕਿਸਤਾਨ ਝੂਠੀਆਂ ਖਬਰਾਂ ਫੈਲਾ ਰਿਹਾ ਹੈ ਔਰ ਆਦਮਪੁਰ ਦਾ ਐਸ ਚਾਰ ਸੌ ਡਿਫੈਂਸ ਸਿਸਟਮ ਪੂਰੀ ਤਰ੍ਹਾਂ ਕਾਇਮ ਹੈ, ਕਿਸੇ ਵੀ ਤਰ੍ਹਾਂ ਦੀ ਖੜੋਚ ਤੱਕ ਨਹੀਂ ਉੱਥੇ ਦੀ ਆਈ। ਔਰ ਵੱਡੀ ਗੱਲ ਇਹ ਹੈ ਕਿ ਪਾਕਿਸਤਾਨ ਦਾ ਕੋਈ ਵੀ ਡਰੋਨ ਹੋਵੇ, ਮਿਜ਼ਾਈਲ ਹੋਵੇ, ਉਹ ਇੱਥੇ ਤੱਕ ਪਹੁੰਚਣ ਹੀ ਨਹੀਂ ਦਿੱਤੀ ਸਾਡੇ ਆਰਮੀ ਜਵਾਨਾਂ ਨੇ। ਸੋ ਇਸ ਕਰਕੇ ਪਾਕਿਸਤਾਨ ਨੂੰ ਬਿਲਕੁਲ ਇਹ ਕਹਿਣਾ ਚਾਹੀਦਾ ਹੈ ਕਿ ਪਾਕਿਸਤਾਨ, ਤੁਸੀਂ ਆਪਣੇ ਲੋਕਾਂ ਨੂੰ ਖੁਸ਼ ਕਰਨ ਲਈ ਝੂਠੀਆਂ ਖਬਰਾਂ ਨਾ ਦਿਓ, ਖਬਰ ਦੀ ਪੁਸ਼ਟੀ ਜ਼ਰੂਰ ਕਰ ਲੈਣੀ ਚਾਹੀਦੀ ਹੈ, ਤਾਂ ਹੀ ਖਬਰ ਦੇਣੀ ਚਾਹੀਦੀ ਹੈ। ਜੁੜੇ ਰਹੋ POSU-NAMA ਚੈਨਲ ਦੇ ਨਾਲ।